ਵੱਧ ਗਿਆ।
ਮੈਂ ਦੇਖ ਲਾ, ਮੈਂ ਮਾਰਦਾ ਨਹੀਂ, ਜੇ ਮੈਂ ਮਾਰ ਤੇ ਆ ਗਿਆ ਨਾ।
ਵੱਧ ਗਿਆ।
ਕੋਈ ਆ ਨਾ।
ਵੱਧ ਗਿਆ ਕੰਮ, ਵੱਧ ਗਿਆ, ਵੱਧ ਗਿਆ। ਲੈ ਲੈ ਕੈਂਚੇ ਚ, ਲੈ ਲੈ, ਲੈ ਲੈ, ਲੈ ਲੈ ਕੈਂਚੇ ਚ ਕਹਿੰਦੇ। ਇੱਥੇ ਹੀ, ਇੱਥੇ ਹੀ।
ਕੁੰਡੀਆਂ ਨਾ ਵੱਢ।
ਟੈ ਟੈ।
ਕੁੰਡੀਆਂ ਨਾ ਵੱਢ, ਜਿਹਨਾਂ ਵੱਢਦਾ। ਕੁੰਡੀਆਂ ਮੈਂ ਵੀ ਵੱਢਦਾ। ਆ ਮੇਰੇ ਵੀ ਹੈਗੇ ਆ।
ਨਹੁੰ ਤਾਂ ਸਾਰਿਆਂ ਦੇ ਹੀ ਹੁੰਦੇ ਆ।
ਆਇਆ।
ਨਹੁੰ ਕਿਹਦੇ ਨਹੀਂ ਹੁੰਦੇ? ਚੱਲ ਪਿਆ ਕੰਮ, ਚੱਲ ਪਿਆ ਕੰਮ ਫੇਰ, ਫੇਰ ਚੱਲ ਪਿਆ ਕੰਮ। ਗੁੱਸਾ ਹੀ ਬਾਹਲਾ ਜਵਾਕਾਂ 'ਚ।
ਥੱਪੜਾ ਲਾ ਗਿਆ ਨੀ ਥੱਪੜਾ। ਹੱਥ ਦਿੱਤੇ ਰੱਬ ਨੇ ਦੋ। ਆ ਵਧੀਆ ਬੱਸ ਲੂਤੀਆਂ ਲਾਈ ਜਾਂਦਾ। ਮੈਂ ਕਿਹਾ ਤੂੰ ਹੀ ਕਿਹਾ ਬੱਸ ਅੜ ਗਈ। ਨਹੀਂ, ਨਹੀਂ ਯਾਰ। ਤੈਨੂੰ ਫੜ ਗਿਆ। ਫੜੋ, ਬੜਾ ਕਰੀ ਜਾਂਦਾ। ਮੈਂ ਤਾਂ ਛੱਡਿਆ ਵਾ, ਬੱਸ ਨਾ ਜਾਵੇ।
ਓਏ, ਭੋਲੇ ਦੀ ਇੱਜ਼ਤ ਨਾ ਮਾਰੋ। ਇੱਥੋਂ ਦੀ ਆਏ।
ਓਏ, ਓਏ, ਲੱਗ ਜੂ ਪਤਾ ਇੱਕ ਮਾਰ ਕੇ
ਹੁਣ ਯਾਰ, ਚੀਟੀਆਂ ਕਾਹਤੋਂ ਲੈਣਾ? ਜਿਹੜੇ ਮੱਚਦੇ ਹੁੰਦੇ ਉਹ ਇੱਕ ਚੀਟੀਆਂ ਲੈਂਦੇ ਆ।
ਚੱਲ ਪਿਆ ਕੰਮ, ਚੱਲ ਪਿਆ, ਵੱਧ ਗਿਆ, ਵੱਧ ਗਿਆ, ਵੱਧ ਗਿਆ।
ਮੈਂ ਦੇਖ ਲਾ, ਮੈਂ ਮਾਰਦਾ ਨਹੀਂ, ਜੇ ਮੈਂ ਮਾਰ ਤੇ ਆ ਗਿਆ ਨਾ।
ਵੱਧ ਗਿਆ।
ਕੁੰਡੀਆਂ ਕੋਈ ਆ ਨਾ।
ਵੱਧ ਗਿਆ ਕੰਮ, ਵੱਧ ਗਿਆ, ਵੱਧ ਗਿਆ। ਲੈ ਲੈ ਕੈਂਚੇ ਚ, ਲੈ ਲੈ, ਲੈ ਲੈ, ਲੈ ਲੈ ਕੈਂਚੇ ਚ ਕਹਿੰਦੇ। ਲੈ ਲੈ ਕੈਂਚੇ ਚ, ਲੈ ਲੈ।
ਉਹ ਲਫੇੜਾ ਮਾਰ, ਤੂੰ ਕੁੱਟ ਖਾਈ ਜਾਂਦਾ ਹੈਗਾ।
ਲੈ ਲੈ ਕੈਂਚੇ ਚ, ਲੈ ਲਿਆ।
ਓਏ ਲੋਰ ਵਾਲਿਆ।
ਜਿਹੜੀਆਂ ਤੂੰ ਉਹਦੇ ਚੂੜੀਆਂ ਵੱਢਦਾ ਸੀ।
ਲੈ ਲੈ ਕੈਂਚੇ ਚ, ਲੈ ਲਿਆ।
ਪਹਿਲਾਂ ਤੂੰ ਫੜਿਆ ਮੈਨੂੰ। ਹਾਂ।
ਲੈ ਲੈ ਕੈਂਚੇ ਚ।
ਉਹ ਜਿਹੜੇ ਕੱਪੜੇ ਪਾੜੀ ਜਾਂਦਾ।
ਲੈ ਲੈ ਕੈਂਚੇ ਚ, ਲੈ ਲੈ ਕੈਂਚੇ ਚ। ਲੈ ਲਿਆ, ਲੈ ਲੈ ਕੈਂਚੇ ਚ ਦਾ।
ਚੂੜੀਆਂ ਵੱਢਦਾ।
ਟਾਈਟ ਆ ਕੰਮ। ਬੜਾ ਯੁੱਧ ਤਕੜਾ ਪਿਆ ਘੰਟਾ। ਹਟਦੇ ਹੀ ਨਹੀਂ, ਹਟਾਏ ਪੈਂਦੇ ਹੀ ਜਵਾਕ।
ਤੁਸੀਂ ਦੋਨੇ ਵੀ ਲੜੋ। ਤੁਸੀਂ ਦੋਨੇ ਵੀ ਲੜੋ।
ਆ ਜਾ ਫਿਰ ਤੂੰ। ਆ ਗਿਆ।
ਓਏ ਸਾਰੇ ਜਣੇ ਆ।
ਨਹੀਂ ਲੜਨਾ।
ਕੁੰਡੀਆਂ ਨਾ ਵੱਢ ਤੂੰ, ਭਲਾ ਜਿੰਨਾ ਮਰਜ਼ੀ ਜ਼ੋਰ ਲਾ ਲਾ। ਕੁੰਡੀਆਂ ਨਾ ਵੱਢ, ਜਿੰਨਾ ਵੱਢਦਾ। ਕੁੰਡੀਆਂ ਮੈਂ ਵੀ ਵੱਢਦਾ। ਆ ਮੇਰੇ ਵੀ ਹੈਗੇ ਆ।
ਨਹੁੰ ਤਾਂ ਸਾਰਿਆਂ ਦੇ ਹੀ ਹੁੰਦੇ ਆ।
ਆਇਆ।
ਨਹੁੰ ਕਿਹਦੇ ਨਹੀਂ ਹੁੰਦੇ? ਅੜੀ ਲੰਮਾ ਯੁੱਧ ਚੱਲੇ।
ਛੱਡ ਦੇ, ਮੈਂ ਚਪੇੜਾਂ ਮਾਰੂ ਭੈਣ ਦੀ।
ਨਹੁੰ ਨੂੰ ਸਮਝਦੇ ਆ ਮੇਰੇ ਸਾਲੇ ਲੜੀ ਆ।